ਰੁਪਿੰਦਰ ਕਿੱਥੇ ਆ? ਕਰ ਲਾ ਚਾਚਾ।
ਲਿਆਵਾਂ ਹੋਰ ਫੁਲਕਾ?
ਜੋਬਨ ਕਿੱਥੇ ਚੱਲਿਆ ਵਾ?
ਮੈਂ ਡੈਡੀ ਰੋਟੀ ਖਾਣ ਆਇਆ ਸੀਗਾ ਘਰ।
ਅੱਛਾ।
ਤੇ ਫੋਨ ਆ ਗਿਆ ਉਹਦਾ।
ਜੋਬਨ ਪੁੱਤ ਕਿੱਥੇ ਚੱਲਿਆ ਵਾ?
ਡੈਡੀ ਜੀ ਮੈਂ ਤਾਂ ਆਇਆ ਸੀ ਪੈਲੀਆਂ 'ਚ ਰੋਟੀ ਖਾਣ।
ਅੱਛਾ, ਤਾਂ ਗੁੱਸਾ ਤਾਂ ਨਹੀਂ ਆ?
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਹੁਣ ਜਦੋਂ ਘਰ
ਕੱਟ ਲਾ।
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਜਦੋਂ ਹੁਣ ਘਰ ਦੇ ਵਿੱਚ ਮਜਬੂਰੀ ਪੈ ਹੀ ਗਈ।
ਦੋ ਇੱਕ।
ਨਹੀਂ ਨਹੀਂ ਡੈਡ ਜੀ।
ਚੱਲ।
ਦੋ ਇੱਕ।
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਜੇ ਹੁਣ ਘਰ 'ਚ ਮਜਬੂਰੀ ਪੈ ਹੀ ਗਈ ਆ ਤੇ ਫਿਰ ਇਹਦੇ ਵਿੱਚ ਇਤਰਾਜ਼ ਕਰਨ ਵਾਲੀ ਗੱਲ ਕਿਹੜੀ ਆ?
ਰਮਨ ਜਾਓ ਫਿਰ ਲੈ ਆਓ ਸੋਨਾ।
ਕੋਈ ਗੱਲ ਨਹੀਂ, ਜਾਣ ਲੱਗੀ ਅੰਦਰੋਂ ਪਾ ਲੈਣੀ ਆ। ਤੇਰੇ ਪਿੰਡੋਂ ਪਏ ਆ ਨਾ, ਉਹ ਕੰਨਾਂ 'ਚ ਪਾ ਲਾ ਟਾਪਸ।
ਕੱਟ ਲਾ। ਕਰ ਲਾ, ਰੁਕ ਜਾ ਲਵਲੀ, ਰੁਕ ਜਾ। ਨਹੀਂ ਨਹੀਂ ਰੁਕ ਜਾ, ਤੂੰ ਪਹਿਲਾਂ ਜੋਤ ਦਾ ਬਣਾ ਸੀਨ ਕੱਲੀ ਦਾ। ਜੋਤ ਤੁਸੀਂ ਮੇਰੇ ਵੱਲ ਵੇਖਿਆ।
ਮੰਮੀ ਕੰਨਾਂ ਵਾਲੇ।
ਚੱਲ ਕੋਈ ਗੱਲ ਨਹੀਂ ਜੋਤ, ਲਾ ਕੇ ਦੇ ਦੇ, ਕੋਈ ਗੱਲ ਨੀ। ਮਾਈਕ ਦਿਓ ਵੀ ਇਹਨਾਂ ਨੂੰ। ਹੈ ਕਿ ਨਹੀਂ? ਚੱਲ ਕੋਈ ਨਹੀਂ, ਤੁਸੀਂ ਪਾ ਲਓ ਕੰਨੀ ਦੂਜੀ, ਇਹਦਾ ਕੰਨ ਸੁਣਿਆ ਰੱਖੋ। ਜਾਓ।
ਮੈਂ ਤੇ ਇੱਕ ਗੱਲ ਹੋਈ ਆ ਵੀ ਮੰਮੀ ਹੁਣਾਂ ਨੂੰ ਪਿੰਡ ਫੋਨ ਕਰ ਦੇਣਾ ਚਾਹੀਦਾ ਸੀ, ਘੱਟੋ ਘੱਟ ਕਹਿ ਹੀ ਦਿੰਦੇ ਝੂਠਾ ਸੱਤ ਸੱਤਾ, ਘੱਟੋ ਘੱਟ ਝੂਠਾ ਸੱਚਾ ਹੀ ਕਹਿ ਦਿੰਦੇ ਵੀ ਤੁਸੀਂ ਵਿਆਹ ਆਇਓ।
ਮੰਮੀ ਡੈਡੀ ਆ ਗਏ ਤੇ ਫੇਰ ਫਿਰ ਕੀ ਕਰਾਂਗੇ? ਕੋਈ ਗੱਲ ਨਹੀਂ, ਇਹ ਗੱਲ ਕਲੀਅਰ ਕਰਕੇ ਨਾ ਅੱਜ ਇਹ ਵੀ ਕੱਟ ਲਈ, ਫੇਰ ਹੀ ਫੋਨ ਕਰਾਂਗਾ। ਇਹ ਵੀ ਗੱਲ ਦਾ ਪਤਾ ਕਰਕੇ ਨਾ ਤੇ ਪੁੱਛ ਹੀ ਲੈਣਾ ਡੈਡੀ ਨੂੰ ਵੀ।
ਪੱਠੇ ਕੁਤਰੇ ਨਹੀਂ ਤੁਸੀਂ ਅਜੇ ਤੱਕ?
ਰਮਨ ਪੱਠੇ ਕੀ ਕੁਤਰਨੇ, ਰਾਤ ਦੀ ਲਾਈਟ ਬੰਦ ਹੋ ਗਈ ਆ ਨੇਰਖਾਨੇ ਨਾਲ, ਤੇ ਮੈਂ ਕਿਹਾ ਚੱਲ ਹੱਥ ਨਾਲ ਕੁਤਰ ਲੈਣਾ।
ਚੱਲ ਪੱਠੇ ਕੁਤਰੇ ਨਹੀਂ ਤੁਸੀਂ ਅਜੇ ਤੱਕ?
ਰਮਨ ਪੱਠੇ ਕੀ ਕੁਤਰਨੇ ਆ?
ਹਾਏ ਮੈਨੂੰ ਚੇਤਾ ਭੁੱਲ ਗਿਆ ਕੀ ਕਹਿਣਾ। ਉਹ ਤੇ ਸਾਰੀਆਂ ਬਾਅਦ ਦੀਆਂ ਗੱਲਾਂ ਵਾ, ਕੋਈ ਗੱਲ ਨਹੀਂ, ਟਾਈਮ ਆਊਗਾ ਨਾ ਤੇ ਦੇ ਦਾਂਗੇ ਜੋਤ ਨੂੰ ਵੀ, ਜਿਹੜਾ ਹੁਣ ਟਾਈਮ ਆ ਉਹ। ਨਹੀਂ ਇੱਧਰ ਆ ਰੁਪਿੰਦਰ, ਮੇਰੀ ਗੱਲ ਸੁਣ।
ਮੰਮੀ ਕੀ ਹੋ ਗਿਆ ਵਾ?
ਹਾਏ ਹੁਣਾ ਕੀ ਆ ਇੱਥੇ?
ਇੱਥੇ ਪੜਦਿਆਂ ਲੱਗੇ।
ਅੱਛਾ।
ਮੰਮੀ ਗੱਲ ਤੇ ਦੱਸੋ।
ਨਹੀਂ ਦੱਸਦੀ ਆ ਤੈਨੂੰ ਮੈਂ ਕੀ ਆ, ਪਰ ਤੇਰਾ ਪਿਓ ਨਹੀਂ ਮੰਨਦਾ। ਮੈਂ ਤੇ ਰੁਪਿੰਦਰ ਆ ਘਰ ਬਾਹਰ ਵੀ ਇਸੇ ਕਰਕੇ ਨਹੀਂ।
ਦੋ ਇੱਕ।
ਰੁਪਿੰਦਰ ਇਸੇ ਕਰਕੇ ਤੇ ਮੈਂ ਆ ਘਰ ਬਾਹਰ ਨਹੀਂ ਅਜੇ ਤੱਕ।
ਇੱਕ।
ਤੇ ਮੰਮੀ ਜੀ ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਦੇ ਵਾਸਤੇ ਕਰਨ ਦੇ ਆ?
ਤੇ ਬਹਿ ਆਪਣਾ ਕੰਮ ਕਰ, ਮੈਂ ਹਵੇਲੀਓਂ ਤੇਰੇ ਪਿਓ ਕੋ ਹੋ ਕੇ ਤੇ ਆਈ ਹੁਣ।
ਚੱਲ ਇਹ ਆ ਵੀ ਗਲਾ ਥੋ- ਚੱਲ ਮੰਮੀ ਜੀ ਇਹ ਤਾਂ ਹੈ ਹੀ ਆ, ਪਰ ਇਹ ਆ ਵੀ ਗੱਲ ਥੋੜੀ ਜਿਹੀ ਨਾ ਠੰਡੇ ਦਿਮਾਗ ਨਾਲ ਕਰੇ। ਤੇ ਇੱਥੋਂ ਉਹਨਾਂ ਨੂੰ ਏਦਾਂ ਕੱਢਣਾ ਵਾ ਨਾ ਵੀ ਜਿੱਦਾਂ ਕੋਈ ਨਾ ਨੌਕਰ ਵੀ ਨਹੀਂ ਏਦਾਂ ਕੋਈ ਕੱਢਦਾ ਹੋਣਾ ਜਿੱਦਾਂ ਨੂੰ ਇਹਨਾਂ ਨੂੰ ਕੱਢਣਾ ਵਾ।
ਆਇਆ ਨਹੀਂ ਸਾਰੇ ਮੁੜ ਕੇ ਕੋਈ ਜਵਾਬ ਨਹੀਂ ਆਇਆ ਹਜੇ।
ਨਾ ਖਾਈ ਜੋ ਖਟੇ।
ਦੋ ਇੱਕ।
ਇਹਨਾਂ ਨੂੰ ਤਾਂ ਘਰੋਂ ਐਦਾਂ ਕਢਾਉਂਗੀ ਨਾ ਜਿੱਦਾਂ ਮੱਖਣ ਚੋਂ ਵਾਲ ਨਹੀਂ ਕੱਢ ਕੇ ਪਰੇ ਮਾਰੀਦਾ, ਐਦਾਂ ਕਢਾਉਣਾ ਇਹਨਾਂ ਨੂੰ।
ਹਾਂਜੀ।
ਨਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕੰਮ ਹੀ ਕਰ ਲਿਆ ਕਰਨਾ ਆ।
ਹਾਂਜੀ ਹਾਂਜੀ।
ਕੱਟ ਲੈ।
ਹਾਂਜੀ।
ਨਾਲੇ ਹੁਣ ਦੋ ਇੱਕ।
ਹੋਰ ਮਾਸੀ ਮਾਸੜ? ਮਾਸੀ ਮਾਸੜ ਗਿਆ ਮੈਂ। ਮੈਂ ਮਾਸੀ ਮਾਸੜ ਹੀ।
ਦੋ ਇੱਕ।
ਹੋਰ ਮਾਸੀ ਮਾਸੜ ਜੀ?
ਹਾਂਜੀ ਦੀਦੀ, ਉਹ ਵੀ ਠੀਕ ਨੇ।
ਮੈਨੂੰ ਤੇ ਲੱਗਦਾ ਵਾ ਮੈਨੂੰ ਇੱਕ ਸੁਣਨ ਚ ਭੁਲੇਖਾ ਲੱਗਾ ਵਾ।
ਬੋਲਣ ਚ ਲੱਗਾ ਥੋੜਾ।
ਮੈਨੂੰ ਤੇ ਲੱਗਦਾ ਵਾ ਮੈਂ ਹੀ ਗਲਤ ਸੀ, ਕੁੜੀ ਤੇ ਮੈਨੂੰ ਚੰਗੀ ਲੱਗਦੀ ਆ।
ਰੁਪਿੰਦਰ ਕਿੱਥੇ ਆ? ਕੱਟ ਲਾ ਚਾਚਾ। ਦੋ ਇੱਕ।
ਲਿਆਵਾਂ ਹੋਰ ਫੁਲਕਾ?
ਦੋ ਇੱਕ।
ਜੋਬਨ ਕਿੱਥੇ ਚੱਲਿਆ ਵਾ?
ਮੈਂ ਡੈਡੀ ਰੋਟੀ ਖਾਣ ਆਇਆ ਸੀਗਾ ਘਰ।
ਅੱਛਾ।
ਤੇ ਫੋਨ ਆ ਗਿਆ ਉਹਦਾ। ਦੋ ਇੱਕ।
ਜੋਬਨ ਪੁੱਤ ਕਿੱਥੇ ਚੱਲਿਆ ਵਾ?
ਡੈਡੀ ਜੀ ਮੈਂ ਤਾਂ ਆਇਆ ਸੀ ਪੈਲੀਆਂ 'ਚ ਰੋਟੀ ਖਾਣ।
ਅੱਛਾ, ਤਾਂ ਗੁੱਸਾ ਤੇ ਨਹੀਂ ਆ?
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਹੁਣ ਜਦੋਂ ਘਰ
ਕੱਟ ਲਾ। ਦੋ ਇੱਕ।
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਜਦੋਂ ਹੁਣ ਘਰ ਦੇ ਵਿੱਚ ਮਜਬੂਰੀ ਪੈ ਹੀ ਗਈ।
ਦੋ ਇੱਕ।
ਨਹੀਂ ਨਹੀਂ ਡੈਡ ਜੀ।
ਚੱਲ। ਦੋ ਇੱਕ।
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ, ਜੇ ਹੁਣ ਘਰ 'ਚ ਮਜਬੂਰੀ ਪੈ ਹੀ ਗਈ ਆ ਤੇ ਫਿਰ ਇਹਦੇ ਵਿੱਚ ਇਤਰਾਜ਼ ਕਰਨ ਵਾਲੀ ਗੱਲ ਕਿਹੜੀ ਆ?
ਦੋ ਇੱਕ।
ਰਮਨ ਜਾਓ ਫਿਰ ਲੈ ਆਓ ਸੋਨਾ।
ਕੋਈ ਗੱਲ ਨਹੀਂ, ਜਾਣ ਲੱਗੀ ਅੰਦਰੋਂ ਪਾ ਲੈਣੀ ਆ। ਤੇਰੇ ਪਿੰਡੋਂ ਪਏ ਆ ਨਾ, ਉਹ ਕੰਨਾਂ 'ਚ ਪਾ ਲਾ ਟਾਪਸ।
ਕੱਟ ਲਾ। ਕਰ ਲੈ, ਰੁਕ ਜਾ ਲਵਲੀ, ਰੁਕ ਜਾ। ਨਹੀਂ ਨਹੀਂ ਰੁਕ ਜਾ, ਤੂੰ ਪਹਿਲਾਂ ਜੋਤ ਦਾ ਬਣਾ ਸੀਨ ਕੱਲੀ ਦਾ। ਜੋਤ ਤੁਸੀਂ ਮੇਰੇ ਨਾਲ ਵੇਖਿਆ।
ਤਿੰਨ ਦੋ ਇੱਕ। ਦੋ ਇੱਕ। ਮੰਮੀ ਕੰਨਾਂ ਵਾਲੇ।
ਦੋ ਇੱਕ। ਚੱਲ ਕੋਈ ਗੱਲ ਨਹੀਂ ਜੋਤ, ਲਾ ਕੇ ਦੇ ਦੇ, ਕੋਈ ਗੱਲ ਨੀ। ਮਾਈਕ ਦਿਓ ਵੀ ਇਹਨਾਂ ਨੂੰ। ਹੈ ਕਿ ਨਹੀਂ? ਚੱਲ ਕੋਈ ਨਹੀਂ, ਤੁਸੀਂ ਪਾ ਲਓ ਕੰਨੀ ਦੂਜੀ, ਇਹਦਾ ਕੰਨ ਸੁਣਿਆ ਰੱਖੋ। ਜਾਓ।
ਮੈਂ ਤੇ ਇੱਕ ਗੱਲ ਹੋਈ ਆ ਵੀ ਮੰਮੀ ਹੁਣਾਂ ਨੂੰ ਪਿੰਡ ਫੋਨ ਕਰ ਦੇਣਾ ਚਾਹੀਦਾ ਸੀ, ਘੱਟੋ ਘੱਟ ਕਹਿ ਹੀ ਦਿੰਦੇ ਝੂਠਾ ਸੱਤ ਸੱਤਾ ਘੱਟੋ ਘੱਟ ਝੂਠਾ ਸੱਚਾ ਹੀ ਕਹਿ ਦਿੰਦੇ ਵੀ ਤੁਸੀਂ ਵਿਆਹ ਆਇਓ।
ਦੋ ਇੱਕ। ਮੰਮੀ ਡੈਡੀ ਆ ਗਏ ਤੇ ਫੇਰ ਫਿਰ ਕੀ ਕਰਾਂਗੇ? ਕੋਈ ਗੱਲ ਨਹੀਂ, ਇਹ ਗੱਲ ਕਲੀਅਰ ਕਰਕੇ ਨਾ ਅੱਜ ਇਹ ਵੀ ਕਰ ਲਈ, ਫੇਰ ਹੀ ਫੋਨ ਕਰਾਂਗਾ। ਤਿੰਨ ਦੋ ਇੱਕ। ਦੋ ਇੱਕ। ਇਹ ਵੀ ਗੱਲ ਦਾ ਪਤਾ ਕਰਕੇ ਨਾ ਤੇ ਪੁੱਛ ਹੀ ਲੈਣਾ ਡੈਡੀ ਨੂੰ ਵੀ।
ਪੱਠੇ ਕੁਤਰੇ ਨਹੀਂ ਤੁਸੀਂ ਅਜੇ ਤੱਕ?
ਰਮਨ ਪੱਠੇ ਕੀ ਕੁਤਰਨੇ, ਰਾਤ ਦੀ ਲਾਈਟ ਬੰਦ ਹੋ ਗਈ ਆ ਨੇਰਖਾਨੇ ਨਾਲ, ਤੇ ਮੈਂ ਕਿਹਾ ਚੱਲ ਹੱਥ ਨਾਲ ਕੁਤਰ ਲੈਣਾ।
ਚੱਲ।
ਪੱਠੇ ਕੁਤਰੇ ਨਹੀਂ ਤੁਸੀਂ ਅਜੇ ਤੱਕ?
ਰਮਨ, ਪੱਠੇ ਕੀ ਕੁਤਰਨੇ ਆ?
ਹਾਏ, ਮੈਨੂੰ ਚੇਤਾ ਭੁੱਲ ਗਿਆ ਕੀ ਕਹਿਣਾ। ਉਹ ਤੇ ਸਾਰੀਆਂ ਬਾਅਦ ਦੀਆਂ ਗੱਲਾਂ ਵਾ, ਕੋਈ ਗੱਲ ਨਹੀਂ, ਟਾਈਮ ਆਊਗਾ ਨਾ ਤੇ ਦੇ ਦਾਂਗੇ ਜੋਤ ਨੂੰ ਵੀ। ਜਿਹੜਾ ਹੁਣ ਟਾਈਮ ਆ ਉਹ ਨਹੀਂ। ਇੱਧਰ ਆ ਰੁਪਿੰਦਰ, ਮੇਰੀ ਗੱਲ ਸੁਣ।
ਮੰਮੀ, ਕੀ ਹੋ ਗਿਆ ਵਾ?
ਹਾਏ, ਹੁਣ ਆ ਕੀ ਆ ਇੱਥੇ? ਅੱਛਾ।
ਮੰਮੀ, ਗੱਲ ਤੇ ਦੱਸੋ।
ਨਹੀਂ, ਦੱਸਦੀ ਆ ਤੈਨੂੰ ਮੈਂ ਕੀ ਆ, ਪਰ ਤੇਰਾ ਪਿਓ ਨਹੀਂ ਮੰਨਦਾ। ਮੈਂ ਤੇ ਰੁਪਿੰਦਰ ਆ ਘਰ ਬਾਹਰ ਵੀ ਇਸੇ ਕਰਕੇ ਨਹੀਂ, ਰੁਪਿੰਦਰ, ਇਸੇ ਕਰਕੇ ਤੇ ਮੈਂ ਆ ਘਰ ਬਾਹਰ ਨਹੀਂ ਅਜੇ ਤੱਕ।
ਇੱਕ।
ਤੇ ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਦੇ ਵਾਸਤੇ ਕਰਨ ਦੇ ਆ?
ਤੇ ਬਹਿ, ਆਪਣਾ ਕੰਮ ਕਰ, ਮੈਂ ਵੇਲੀਆਂ ਤੇਰੇ ਪਿਓ ਕੋ ਹੋ ਕੇ ਤੇ ਆਈ ਹੁਣ।
ਚੱਲ ਇਹ ਆ ਵੀ ਗਲਾ ਥੋ- ਚੱਲ ਮੰਮੀ ਜੀ, ਇਹ ਤੇ ਹੈ ਹੀ ਆ, ਪਰ ਇਹ ਆ ਵੀ ਗੱਲ ਥੋੜੀ ਜਿਹੀ ਨਾ ਠੰਡੇ ਦਿਮਾਗ ਨਾਲ ਕਰੇ। ਤੇ ਇੱਥੋਂ ਉਹਨਾਂ ਨੂੰ ਐਦਾਂ ਕੱਢਣਾ ਵਾ ਨਾ ਵੀ ਜਿੱਦਾਂ ਕੋਈ ਨਾ ਨੌਕਰ ਵੀ ਨਹੀਂ ਇਦਾਂ ਕੋਈ ਕੱਢਦਾ ਹੋਣਾ, ਜਿੱਦਾਂ ਨੂੰ ਇਹਨਾਂ ਨੂੰ ਕੱਢਣਾ ਵਾ।
ਆਇਆ ਨਹੀਂ ਸਾਰੇ ਮਣ ਕੇ ਕੋਈ ਜਵਾਬ ਨਹੀਂ ਆਇਆ ਹਜੇ।
ਨਾ ਖਾਈ ਜੋ ਖਟੇ।
ਦੋ ਇੱਕ।
ਇਹਨਾਂ ਨੂੰ ਤਾਂ ਘਰੋਂ ਐਦਾਂ ਕਢਾਉਂਗੀ ਨਾ, ਜਿੱਦਾਂ ਮੱਖਣ ਚੋਂ ਵਾਲ ਨਹੀਂ ਕੱਢ ਕੇ ਪਰੇ ਮਾਰੀਦਾ, ਐਦਾਂ ਕਢਾਉਣਾ ਇਹਨਾਂ ਨੂੰ।
ਆ।
ਹਾਂਜੀ।
ਨਾ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਕੰਮ ਹੀ ਕਰ ਲਿਆ ਕਰਨਾ ਆ।
ਹਾਂਜੀ ਹਾਂਜੀ।
ਕੱਟ ਲੈ।
ਹਾਂਜੀ।
ਨਾਲੇ ਹੁਣ ਦੋ ਇੱਕ।
ਹੋਰ ਮਾਸੀ ਮਾਸੜ? ਮਾਸੀ ਮਾਸੜ ਗਿਆ ਮੈਂ ਮੈਂ ਮਾਸੀ ਮਾਸੜ ਹੀ।
ਦੋ ਇੱਕ।
ਹੋਰ ਮਾਸੀ ਮਾਸੜ ਜੀ?
ਹਾਂਜੀ ਦੀਦੀ, ਉਹ ਵੀ ਠੀਕ ਨੇ।
ਮੈਨੂੰ ਤੇ ਲੱਗਦਾ ਵਾ ਮੈਨੂੰ ਇੱਕ ਸੁਣਨ ਚ ਭੁਲੇਖਾ ਲੱਗਾ ਵਾ।
ਬੋਲਣ ਚ ਵੀ ਲੱਗਾ ਥੋੜਾ।
ਮੈਨੂੰ ਤੇ ਲੱਗਦਾ ਵਾ ਮੈਂ ਹੀ ਗਲਤ ਸੀ, ਕੁੜੀ ਤੇ ਮੈਨੂੰ ਚੰਗੀ ਲੱਗਦੀ ਆ।